ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਠੱਠੀਆਂ, ਠੱਠੀਆਂ ਖੁਰਦ ਪਿੰਡ ਆਪਣੀ ਵਿਜ਼ਿਟ ਅੱਜ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਲੀਪੁਰ ਪਿੰਡ ਬਿਲਕੁਲ ਨਾਲ ਲੱਗਦਾ ਪਿੰਡ ਅਲੀਪੁਰ ਆ ਦੋਸਤੋ, ਤੇ ਰੱਤਾ ਗੁੱਦਾ ਪਿੰਡ ਵੀ ਥੋੜੀ ਦੂਰੀ ਤੇ ਆ, ਨੱਥੂਪੁਰ ਪਿੰਡ ਵੀ ਬਿਲਕੁਲ ਨਾਲ ਲੱਗ ਜਾਂਦਾ ਇਸ ਪਿੰਡ ਦੇ, ਤੇ ਹਰੀਕੇ ਪੱਤਨ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਵੀਰ ਹੁਣਾਂ ਦਾ ਵਪਾਰ ਦਾ ਕੰਮ ਆ ਦੋਸਤੋ। ਇੱਕ ਪਹਿਲਾਂ ਕਵਰੇਜ ਆਪਾਂ ਇਸ ਘਰ ਤੋਂ ਕੀਤੀ ਸੀ, ਅੱਜ ਦੂਜੀ ਵੀਡੀਓ ਆਪਾਂ ਪਾ ਰਹੇ ਹਾਂ। ਵਹਿੜਾਂ ਤਕਰੀਬਨ ਕੋਈ ਦੋ ਤਿੰਨ ਸੀਗੀਆਂ, ਦੋ ਕੁ ਵਹਿੜਾਂ ਜਿਹੜੀਆਂ ਸੇਲ ਹੋ ਚੁੱਕੀਆਂ ਨੇ, ਤੇ ਫਿਲਹਾਲ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇੱਕ ਵਹਿੜ ਦਿਖਾ ਦਾਂਗੇ। ਪਹਿਲਣ ਵੱਛੀ ਜਿਹੜੀ ਇਹ ਸੂਣੀ ਆ ਦੋਸਤੋ, ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ। ਅੱਜ 8 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ, ਟਾਈਮ ਕੋਈ ਮਾਰਨਿੰਗ ਦੇ 10:30 ਕੁ ਵਜੇ ਦਾ। ਆਓ ਲੈ ਲੈਂਦੇ ਆ ਜਾਣਕਾਰੀ ਵੀਰ ਤੋਂ, ਪੁੱਛਦੇ ਆ ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਭਾਜੀ।
ਇੱਕ ਨਾਮ ਦੱਸ ਦਈਏ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ।
ਭਾਜੀ ਮੇਰਾ ਨਾਮ ਰਵੀ ਸਿੰਘ, ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਅੱਛਾ ਰਵੀ ਭਾਈ, ਵਪਾਰ ਦੇ ਕੰਮ ਕਰਦੇ ਆ ਰਹੇ ਹਾਂ ਆਪਾਂ, ਤੇ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਦੋ ਗਾਵਾਂ ਪਾਈਆਂ ਸੀਗੀਆਂ, ਹੋ ਗਈਆਂ ਸੀ ਸੇਲ ਉਹ ਵੀ, ਤੇ ਪਾਉਣੀਆਂ ਅੱਜ ਵੀ ਮੈਨੂੰ ਲੱਗਦਾ ਵੀ ਦੋ ਤੋਂ ਤਿੰਨ ਨਗ ਸੀਗੇ ਤੇ ਸੇਲ ਹੋ ਚੁੱਕੇ ਆ, ਸੌਦਾ ਹੋ ਗਿਆ ਬਿਲਕੁਲ।
ਹਾਂਜੀ ਭਾਜੀ। ਹਾਂਜੀ ਭਾਜੀ। ਹਾਂਜੀ ਭਾਜੀ, ਹਾਂਜੀ। ਹਾਂਜੀ ਭਾਜੀ, ਪੌਣੀਆਂ ਦੋ ਤੁਹਾਡੇ ਸਾਹਮਣੇ ਸੌਦਾ ਹੋ ਗਿਆ ਨੇ। ਬਹੁਤ ਚੰਗੀ ਵੱਛੀ, ਖਰੀ ਵੱਛੀ। ਹਾਂਜੀ
ਸੋ ਵੱਛੀ ਦੋਸਤੋ ਆਪਾਂ ਦਿਖਾ ਦਿੰਦੇ ਹਾਂ। ਚਲੋ ਲਈ ਵੈਸੇ ਘਰ ਵਾਲੇ ਵੀਰਾਂ ਨੇ ਘਰੇ ਰੱਖਣ ਵਾਸਤੇ ਲਈ ਸੀ, ਵੱਛੀ ਬਹੁਤ ਖਰੀ ਸੀਗੀ, ਠੀਕ ਆ। ਸੋ ਪਹਿਲਣ ਵੱਛੀ ਸੂਣੀ ਸੀਗੀ, ਫਸਟ ਟਾਈਮਰ, ਇਹ ਵੱਛੀ ਸੇਲ ਹੋ ਚੁੱਕੀ ਆ। ਪਸ਼ੂ ਜਿਹੜੇ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਦੇ। ਤੇ ਹੁਣ ਜਿਹੜੀ ਇਹ ਰਵੀ ਭਾਈ ਆਪਾਂ ਸੇਲ ਕਰਦੇ ਪਏ ਆ, ਸੂਆ ਕਿੰਨਵਾਂ ਸੂੰਦੀ ਆ?
ਸਰ, ਪਹਿਲਾ ਸੂਏ ਸੂੰਦੀ ਹੈ ਜੀ।
ਪਹਿਲਣੀ ਵੱਛੀ ਆ ਤੇ ਮੂੰਹੋਂ ਚੌਗੀ ਆ, ਤੇ ਜਿਹੜੀ ਮੈਨੂੰ ਲੱਗਦਾ ਵੀ ਹੁਣ ਸੇਲ ਹੋ ਚੁੱਕੀ ਉਹ ਵੀ ਮੂੰਹੋਂ ਚੌਗੀ ਚੌਗੀ ਛਿੱਗੀ ਉਹ ਸੀਗੀ, ਠੀਕ ਆ।
ਹਾਂਜੀ, ਚਾਰ ਦੰਦ ਦਾ ਮੂੰਹ ਜੀ। ਹਾਂਜੀ ਹਾਂਜੀ, ਉਹ ਛਿੱਗੀ ਸੀਗੀ ਮੂੰਹ। ਹਾਂਜੀ
ਤੇ ਇਹ ਮੰਨ ਲਓ ਪਹਿਲਾ ਸੂਆ ਸੂੰਦੀ ਆ, ਦਿਨ ਕਿੰਨੇ ਕੁ ਲੈ ਜੂ ਹਜੇ ਸੁਭਾਵਨਾ?
ਭਾਈ, 20 ਤਰੀਕ ਤੱਕ ਦਿਨ ਲੈ ਹੀ ਜਾਣੇ ਨੇ, 20 ਤਰੀਕ ਉਹਨਾਂ ਦੱਸਿਆ ਸੀਗਾ।
20 ਜਨਵਰੀ ਤੱਕ ਹੈ।
ਹਾਂਜੀ ਹਾਂਜੀ
ਲਓ ਜੀ, ਕੋਈ ਦੋਸਤੋ ਹਜੇ ਦਿਨ ਤੁਸੀਂ ਵੇਖ ਸਕਦੇ 12 ਕੁ ਦਿਨ, 10-12 ਦਿਨ ਆਈਡੀਆ ਹਜੇ ਪਏ ਆ ਸੂਣ ਦੇ ਵਿੱਚ। ਵੱਛੀ ਚੰਗੀ ਆ, ਨਵੀਂ ਵੱਛੀ ਆ, ਤੇ ਬਿਲਕੁਲ ਜੋੜਾ ਅੱਜ ਸੀਗਾ, ਬਿਲਕੁਲ ਜੋੜਾ ਤੁਹਾਨੂੰ ਦਿਖਾਉਣਾ ਸੀਗਾ। ਦੋਵੇਂ ਵੱਛੀਆਂ ਜਿਹੜੀਆਂ ਦੋਸਤੋ ਚੌਗੀਆਂ ਛਿੱਗੀਆਂ ਅੱਜ ਤੁਹਾਨੂੰ ਦਿਖਾਉਣੀਆਂ ਸੀਗੀਆਂ। ਜਿਹੜੀ ਸੇਲ ਹੋ ਚੁੱਕੀ ਹੈ, ਚਲੋ ਉਹਦੀ ਆਪਾਂ ਜ਼ਿਕਰ ਨਹੀਂ ਕਰਦੇ ਕਿ ਹੁਣ, ਕਿਉਂਕਿ ਉਹ ਵੀਰਾਂ ਨੇ ਲੈ ਲਈ ਆ, ਘਰੇਲੂ ਘਰ ਰੱਖਣ ਵਾਲੇ ਵੀਰਾਂ ਨੇ ਖਰੀਦੀ ਆ ਵੱਛੀ। ਤੇ ਇਹ ਜਿਹੜੀ ਹਜੇ ਵਿਕਾਊ ਆ, ਸੇਲ ਦੀ ਲਈ ਅਵੇਲੇਬਲ ਆ। ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਬੋਦੀ ਵਾਲੀ ਵੈੜ ਆ ਤੇ ਨਵੀਂ ਵੱਛੀ ਆ ਬਿਲਕੁਲ, ਠੀਕ ਆ। ਸੋ ਬਹੁਤ ਵੀਰ ਡਿਮਾਂਡ ਕਰਦੇ ਆ ਦੋਸਤੋ ਪਹਿਲਣਾ ਵੱਛੀਆਂ ਖਰੀਦਣ ਦੀ, ਮੂੰਹੋਂ ਦੰਦਾਂ ਦੇ ਵਿੱਚ ਹੋਣ ਤੇ ਵੀਰ ਬਹੁਤ ਚਾਅ ਨਾਲ ਖਰੀਦਦੇ ਆ। ਸੋ ਢਿੱਲਾਂ ਢੁੱਲਾਂ ਕਾਫੀ ਆ, 10-12 ਕੁ ਦਿਨ ਹਜੇ ਆਈਡੀਆ ਸਮਾਂ ਲੈਂਦੀ ਆ, ਠੀਕ ਆ। ਤੇ ਥਣ ਥੁਣ ਰਵੀ ਬਾਈ ਕੱਢੋਗੀ ਪੂਰਾ ਮੁੱਠੀ ਹੈ, ਹੱਥੀ ਚਵਾਈ ਦਾ।
ਭਾਈ, ਵੇਖੋ ਪੂਰਾ ਹੋਣੀ, ਵੇਖੋ ਕਿੱਡਾ ਥਣ ਇਹਦਾ।
ਲਓ ਜੀ, ਆਹ ਲਓ ਜੀ। ਸੋ ਹੱਥੀ ਚਵਾਈ ਵਾਲਾ ਦੋਸਤੋ ਥਣ ਕੱਢ ਆਊਗੀ। ਬਾਕੀ ਲੇਵਟੀ ਬਣਾ ਕੇ ਤਿਆਰ ਕਰੀ ਆਉਂਦੀ ਆ ਕਰਮਾਂ ਵਾਲੀ, ਲਾਏ ਬਣਾਏ ਪਈ ਆ, ਕੋਈ 10 ਦਿਨਾਂ ਦੇ ਵਿੱਚ ਪੂਰੀ ਤਿਆਰੀ ਫੜ ਜਾਊਗੀ, ਠੀਕ ਆ। ਸੋ ਕੱਦ ਕੁੱਦ ਵੀ ਚੰਗਾ ਵੱਛੀ ਦਾ, ਤੇ ਥੋੜਾ ਜਿਹਾ ਕਿਤੇ ਨਾ ਕਿਤੇ ਨਾਰਮਲ ਸੇਵਾ ਦੇ ਵਿੱਚੋਂ ਕਈ ਘੱਟ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ, ਥੋੜਾ ਜਿਹਾ ਤੁਹਾਨੂੰ ਲੱਗੂਗਾ ਵੀ ਲਿਸਪਣ ਮਾੜਾ ਮੋਟਾ ਜਿਹੜੀ ਲੱਸੀ ਹੈਗੀ ਆ ਵੱਛੀ। ਬਾਕੀ ਓਵਰਆਲ ਸਾਰੀ ਆ ਚੰਗੀ ਆ, ਨਸਲ ਬਰੀਡ ਦੇ ਵਿੱਚ ਵੀ ਚਲੋ ਪੂਰੀ ਆ, ਬੋਦੀ ਵਾਲੀ ਵੱਛੀ ਆ, ਛੋਟੇ ਜਿਹੇ ਕੰਨ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਆਹ ਦੇਖੋ, ਠੀਕ ਆ, ਤੇ ਰਵੀ ਬਾਈ ਖੋਲ ਕੇ ਦਿਖਾਈਏ ਵੀਰਾਂ ਨੂੰ।
ਹਾਂਜੀ।
ਲਓ ਵੀ, ਸੋ ਬਣੂਗੀ ਦੋਸਤੋ ਪੂਰਾ, ਠੀਕ ਆ ਜੀ। ਢਿੱਲਾਂ ਢੁੱਲਾਂ ਕਾਫੀ ਆ ਵੱਛੀ ਦੇ ਹਵਾਨੇ ਦੇ ਵਿੱਚ। ਸੋ ਉਮੀਦ ਕਰਦੇ ਆ ਵੀ ਚੰਗਾ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਸੋ 10-12 ਦਿਨਾਂ ਤੱਕ ਜਿਹੜੀ ਪੂਰੀ ਤਿਆਰੀ ਹੋ ਜਾਊਗੀ। ਤਾਂ ਕਰਕੇ ਦੋਸਤੋ ਆਈਡੀਆ ਤੁਹਾਨੂੰ ਦੱਸ ਦਿੱਤਾ ਵੀ 10 ਤੋਂ 12 ਕੁ ਦਿਨ ਹਜੇ ਲੈਂਦੀ ਆ। ਸੋ ਬਾਕੀ ਜਿਹੜੇ ਵੀਰ ਇੱਕ ਵਾਰੀ ਫਿਰ ਮੈਂ ਕਨਫਰਮ ਕਰਾ ਦਿਆਂ ਦੋਸਤੋ, ਠੱਠੀਆਂ ਖੁਰਦ ਪਿੰਡ ਹਰੀਕੇ ਪੱਤਣ ਤੋਂ ਕੋਈ 7 ਕਿਲੋਮੀਟਰ 6 ਕਿਲੋਮੀਟਰ ਦੀ ਦੂਰੀ ਆ। ਤੇ ਆਹ ਦੇਖੋ, ਹਾਂ ਮੇਰਾ ਗੇੜਾ ਇੱਕ ਫਿਰ ਦਵਾ ਦਈਏ। ਹਾਂਜੀ ਮੋੜ ਲਈਏ ਜੀ।
ਫੜ ਲਾ ਇਹਨੂੰ।
ਲਓ ਜੀ, ਠੀਕ ਆ। ਸੋ ਕੋਈ ਵੀ ਵੀਰ ਚਾਹਵਾਨ ਹੋਇਆ ਦੋਸਤੋ, ਇੰਟਰਸਟਿਡ ਹੋਇਆ ਤਾਂ ਤੁਸੀਂ ਇਹ ਵੱਛੀ ਖਰੀਦ ਸਕਦੇ ਜੇ। ਤੇ ਰੇਟ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਜਿੰਨੇ ਵੀ ਆ ਖਰੀ ਆ ਕਰਮਾਂ ਵਾਲੀ ਬਣੂਗੀ ਅੱਗੇ ਵਾਧੇ ਬੰਦੀ ਆ ਦੋਸਤੋ, ਨਵੀਂ ਵੱਛੀ ਆ ਕੋਈ। ਤੇ ਕਿੰਨਾ ਰਵੀ ਬਾਈ ਕੀ ਡਿਮਾਂਡ ਕਰਦੇ ਦੀ?
ਭਾਜੀ ਮੁੱਲ 46,000, 44,000 ਦੀ ਹਾਂ ਨਾ।
ਆ 44 ਦੀ।
ਹਾਂਜੀ।
ਠੀਕ ਆ ਜੀ।
ਅੱਜ ਦਾ ਰੇਟ ਆ, ਜੇ ਮਤਲਬ ਸੂ ਪੈਂਦੀ ਆ ਜਾਂ ਬਿਲਕੁਲ ਹਾਜ਼ਰ ਹੋ ਜਾਂਦੀ ਆ, ਉਹ ਉਦੋਂ ਦਾ ਰੇਟ ਹੋਊਗਾ।
ਠੀਕ ਆ ਜੀ।
ਹਾਂਜੀ
ਚਲੋ ਅੱਜ ਮਤਲਬ ਕਿ 10-12 ਦਿਨਾਂ ਦੀ ਹਜੇ ਕੱਚੀ ਕੱਚੀ ਦਾ ਥੋੜਾ ਜਿਹਾ ਰੇਟ ਆ।
ਹਾਂਜੀ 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 ਹਾਂਜੀ
ਠੀਕ ਆ ਜੀ। 42
ਹਾਂਜੀ, 42 ਕੀ ਦੇ ਦਾਂਗੇ ਭਾਜੀ।
42 ਜੀ।
ਹਾਂਜੀ।
ਲਓ ਜੀ। ਸੋ ਵੱਛੀ ਦੋਸਤੋ ਚੰਗੀ ਆ। ਬਾਕੀ ਕੰਟੈਕਟ ਨੰਬਰ ਵੀਰ ਰਵੀ ਬੋਲ ਦਿਓ ਆਪਣੇ ਉਹ ਵੀ।
8264452150।
ਠੀਕ ਆ ਜੀ, ਠੀਕ ਆ। ਉਹ ਦਿਖਾ ਦਈਏ ਮਾੜੀ ਜੀ ਆਪਾਂ, ਆ ਜਾਓ।
ਵਿਖਾ ਦਿਓ ਭਾਜੀ, ਕੋਈ ਨਹੀਂ।
ਲਓ ਦੋਸਤੋ ਇੱਕ ਕਵਰ ਦੇ ਵਿੱਚ ਆਪਾਂ ਲਿਆ, ਬਿਲਕੁਲ ਲੈ ਆਉਣੇ ਆ ਵੱਛੀ, ਬਿਲਕੁਲ ਤੁਹਾਨੂੰ ਦਿਖਾਉਣੇ ਆ। ਬਹੁਤ ਪਿਆਰੀ ਵੱਛੀ ਸੀਗੀ। ਚਲੋ ਸੇਲ ਹੋ ਗਈ ਆ, ਵੀਰ ਉਹਨਾਂ ਨੇ ਤਿੱਪ ਤੁੱਪ ਕੇ ਆਪਣੀ ਤਸੱਲੀ ਕਰ ਲਈ ਆ ਜਿਹੜੇ ਵੀ ਗਾਹਕ ਨੇ ਖਰੀਦੀ ਆ।
ਓਏ
ਤੇ ਆਹ ਦੇਖੋ, ਸੋ ਬਹੁਤ ਸੋਹਣਾ ਬਣਾਥਣਾ ਸੀਗਾ ਵੱਛੀ ਦਾ। ਤੇ ਇਹ ਵੀ ਵੈਸੇ ਆਪਾਂ ਪਾਉਣੀ ਸੀਗੀ, ਜੇ ਕਿਤੇ 10-15 ਮਿੰਟ ਪਹਿਲਾਂ ਆ ਜਾਂਦੇ ਆਪਣੇ ਤੇ ਜਾਂ ਗਾਹਕ ਵੀਰ ਕੋਈ 10-15 ਮਿੰਟ ਲੇਟ ਆਉਂਦੇ ਤੇ ਫਿਰ ਇਹ ਤੁਹਾਨੂੰ ਜ਼ਰੂਰ ਦਿਖਾ ਦੇਣੀ ਸੀ।
ਹਾਂਜੀ।
ਤੇ ਹਾਂ ਨਹੀਂ ਬਹੁਤ ਸੋਹਣੀ ਵੱਛੀ, ਨਹੀਂ ਸੋਹਣੀ ਵੱਛੀ ਆ।
ਦੇਖੋ ਭਾਈ, ਮੇਰੇ ਜਿਹੜੀ ਉੱਚੀ ਆ ਪੂਰੀ, ਇਹ ਬਰਾਬਰ ਵੀ ਕੱਢ ਲਈਏ ਤੈਨੂੰ।
ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਜੀ, ਠੀਕ ਆ।
ਲਓ ਵੀ ਦੋਸਤੋ ਫਿਲਹਾਲ ਪੂਰਾ ਦਿਖਾ ਦਿੰਦੇ ਆ ਤੁਹਾਨੂੰ ਆਪਾਂ ਵੱਛੀ। ਫੇਸ ਕੁਆਲਿਟੀ ਵੇਖ, ਸਟੇਟ ਪਟਾ ਤੇ ਸਟਰਕਚਰ, ਹਾਂਜੀ ਸਟਰਕਚਰ ਤੁਸੀਂ ਦੇਖ ਲਓ।
ਖੋਲਾਂ ਭਾਜੀ ਮੇਰਾ ਇਹ ਕੁੜੀ ਫੜ।
ਤੇ ਖੋਲ ਕੇ ਵੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਵੈਸੇ ਸੇਲ ਹੋ ਚੁੱਕੀ ਆ ਦੋਸਤੋ, ਬਹੁਤੇ ਵੀਰ ਜਿਹੜਾ ਇਸ ਵੱਛੀ ਕਰਕੇ ਫੋਨ ਨਾ ਕਰਨ। ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੱਛੀ ਦਿਖਾਈ ਆ, ਉਹ ਜਿਹੜੀ ਸੇਲ ਦੇ ਲਈ ਅਵੇਲੇਬਲ ਆ, ਉਹ ਤੁਸੀਂ ਖਰੀਦ ਸਕਦੇ ਜੇ, ਇਹ ਵਿਕੀ ਹੋਈ ਆ। ਠੀਕ ਆ ਜੀ। ਫਿਲਹਾਲ ਮਾੜਾ ਜਿਹਾ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਕੁਆਲਿਟੀ ਆ ਆਈ ਸੀਗੀ ਅੱਜ, ਆਹ ਦੇਖੋ।
ਚੰਗੇ ਪੈਸਿਆਂ ਦੇ ਵਿੱਚ ਹੋ ਗਈ ਹੈ ਸੇਲ, ਹਨਾ?
ਹਾਂਜੀ ਭਾਜੀ, ਵਧੀਆ ਵਧੀਆ ਜੀ, ਵਧੀਆ।
ਹਾਂ, ਸੋ ਘਰ ਰੱਖਣ ਵਾਲੇ ਦੋਸਤੋ ਵੀਰ ਲੈ ਕੇ ਗਏ ਸੀਗੇ। ਫਿਲਹਾਲ ਦਿਖਾਉਣ ਦਾ ਜਿਹੜਾ ਪਰਪਸ ਉਹੀ ਆ ਵੀ ਤੁਹਾਨੂੰ ਇੱਕ ਸ਼ੋ ਐਜ਼ ਏ ਕੁਆਲਿਟੀ ਵਜੋਂ ਦਿਖਾਉਣ ਡਏ ਆਪਾਂ। ਠੀਕ ਆ, ਸੇਲ ਹੋ ਚੁੱਕੀ ਹੈ।
ਥਣ ਥੁਣ ਭਾਈ ਵੇਖੋ ਕਿੱਡਾ ਵਧੀਆ ਲੱਗਾ ਹੈ ਨਾ।
ਨਹੀਂ, ਬਹੁਤ ਸੋਹਣਾ ਥਣ ਨਿਕਲਿਆ।
ਪਹਿਲਣ ਸੀਗੀ।
ਹਾਂ, ਇਹ ਮੂੰਹੋਂ ਚੌਗੀ ਛਿੱਗੀ ਸੀ?
ਹਾਂਜੀ, ਚੌਗੀ ਛਿੱਗੀ ਆ ਜੀ।
ਠੀਕ ਹੈ ਜੀ।
ਹਾਂਜੀ, ਘਰ ਵਾਲੇ ਬੰਦਿਆਂ ਨੇ ਲੈ ਲਈ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਫਿਲਹਾਲ ਅੱਜ ਪਸ਼ੂ ਸੀਗੇ ਵੀਰ ਦੇ ਕੋਲ ਦੋ ਐਨੀਮਲ, ਤੇ ਐਨੀਮਲ ਜਿਹੜੇ ਦੋਸਤੋ ਆਉਂਦੇ ਰਹਿੰਦੇ ਆ ਇਸ ਘਰੇ ਸੇਲ ਪਰਚੇਜ ਵਾਲੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।